ਦਫ਼ਤਰ ਉਦਘਾਟਨ ਕੀਤਾ, ਨਾਮਜ਼ਦਗੀ ਪੱਤਰ ਦਾਖਲ ਕਰਨ ਜਾ ਰਹੇ ਹੋ, ਕੀ ਕਹਿਣਾ ਚਾਹੋਗੇ?
ਇੱਕ ਇੱਕ ਕਰਕੇ ਬੋਲੋ।
ਹਾਂਜੀ, ਦਫ਼ਤਰ ਉਦਘਾਟਨ ਕੀਤਾ ਹੈ ਤੇ ਨਾਮਜ਼ਦਗੀ ਪੱਤਰ ਦਾਖਲ ਕਰਨਾ ਹੈ ਕੀ?
ਪਰਚੇ ਦਾਖਲ ਕਰਨ ਸਾਰੀ ਸੀਟਾਂ ਆ ਗਈ ਹੈ, ਬਘੇਲ ਸਾਹਿਬ ਪਹੁੰਚਣ ਵਾਲੇ ਹੈ। ਉਸ ਤੋਂ ਬਾਅਦ ਸਾਰਿਆਂ ਦੇ ਕਾਫਲੇ ਨਾਲ ਪਰਚਾ ਭਰਾਂਗੇ। ਬਹੁਤ ਉਤਸ਼ਾਹ ਹੈ, ਸਾਰਾ ਵਰਕਰ ਵੈਸਟ ਕੰਸਟੀਚੁਐਂਸੀ ਦਾ ਪੱਬਾਂ ਭਾਰ ਹੈ। ਮੇਰਾ ਖਿਆਲ ਉਹ 3 ਮਹੀਨੇ ਦੇ ਅਸੀਂ ਘੁੰਮ ਵੀ ਰਹੇ ਹਾਂ ਲੋਕਾਂ 'ਚ, ਜੋ ਮਾਹੌਲ ਦੇਖਣ ਨੂੰ ਮਿਲਦਾ ਹੈ ਤੇ ਅਸੀਂ ਉਮੀਦ ਕਰਦੇ ਹਾਂ ਰਿਜ਼ਲਟ ਬਹੁਤ ਅੱਛਾ ਆਏਗਾ, ਪਰਮਾਤਮਾ ਦੀ ਬੜੀ ਕਿਰਪਾ ਹੈ।
ਕਿਹੋ ਜਿਹੀ ਰਣਨੀਤੀ ਰਹੇਗੀ ਆਉਂਦੇ ਦਿਨਾਂ ਵਿੱਚ?
ਰਣਨੀਤੀ ਇਹੀ ਹੈ, ਬਸ ਲੋਕਾਂ ਤਾਈਂ ਪਹੁੰਚਣਾ ਤੇ ਲੋਕ ਮਨਾਉਣੇ ਆ। ਅਸੀਂ ਲੋਕਾਂ ਦੇ, ਲੋਕ ਸਾਡੇ ਆ, ਇਹੀ
ਕਹਿ ਸਕਦੇ ਅੱਜ ਵੱਡਾ ਹਜੂਮ ਪਹੁੰਚਿਆ ਹੋਇਆ ਦਿੱਲੀ ਆਵਾਜ਼ ਤੇ।
ਅਸੀਂ ਤਾਂ ਹਲੇ ਆਵਾਜ਼ ਨਹੀਂ ਕੱਢੀ, ਇਹ ਬਗੈਰ ਆਵਾਜ਼ ਤੋਂ ਹੈ, ਜਿੱਦਣ ਆਵਾਜ਼ ਕੱਢਦੇ ਆ ਉਸ ਤੋਂ ਬਾਅਦ ਹਜੂਮ ਦੇਖ ਲਈ।
ਭਾਰਤ ਭੂਸ਼ਣ ਆਸ਼ੂ ਜਿੰਦਾਬਾਦ! ਭਾਰਤ ਭੂਸ਼ਣ ਆਸ਼ੂ ਜਿੰਦਾਬਾਦ!
ਅਪੀਲ ਕੀ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਅਪੀਲ ਹੀ ਆ ਵੀ ਇਸ ਇਲੈਕਸ਼ਨ 'ਚ ਕਿਤੇ ਭਰਮਾਏ ਨਾ ਜਾਣਾ। ਅੱਜ ਇਸ ਇਲੈਕਸ਼ਨ 'ਚ ਅਸਲੀ ਮੁੱਦਿਆਂ ਤੇ ਜਾਣਾ, ਜੋ ਸਰਕਾਰ ਦੇ 3.25 ਸਾਲ ਦਾ ਫੇਲਿਅਰ ਆ। ਅੱਜ ਲਾਅ ਐਂਡ ਆਰਡਰ ਬਿਲਕੁਲ ਬੇਕਾਰ ਹੋ ਗਿਆ, ਲੋਐਸਟ ਲੈਵਲ ਤੇ ਪਹੁੰਚਿਆ ਹੋਇਆ ਹੈ, ਕਿਸੇ ਦੀ ਸੁਣਵਾਈ ਨਹੀਂ, ਸ਼ਰੀਫ ਆਦਮੀ ਡਰਿਆ ਹੋਇਆ ਹੈ ਔਰ ਜਿੰਨੇ ਚੋਰ ਉਚੱਕੇ ਨੇ ਉਹ ਸਿਰ ਚੜ੍ਹ ਕੇ ਬੋਲ ਰਹੇ ਨੇ। ਅੱਜ ਸਰਕਾਰਾਂ ਦੇ ਦਫ਼ਤਰ ਬੰਦ ਹੋ ਗਏ, ਨਾ ਡੀਟੀਓ ਦਫ਼ਤਰ ਚੱਲਦਾ ਹੈ, ਨਾ ਰਜਿਸਟਰਾਰ ਸਬ ਰਜਿਸਟਰਾਰ ਦਾ ਦਫ਼ਤਰ ਚੱਲਦਾ ਹੈ, ਤਹਿਸੀਲਾਂ ਬੰਦ ਪਈਆਂ, ਕਾਰਪੋਰੇਸ਼ਨਾਂ ਬੰਦ ਪਈਆਂ। ਕੰਮ ਕਰਦਾ ਤਾਂ ਸਿਰਫ ਜੀਐਸਟੀ ਦਫ਼ਤਰ ਕੰਮ ਕਰਦਾ ਹੈ, ਜਿਹੜਾ ਵਪਾਰੀਆਂ ਦਾ ਜਦੋਂ ਵਪਾਰ ਇੰਨੇ ਰਿਸੈਸ਼ਨ 'ਚ ਗਲਾ ਘੁੱਟ ਰਿਹਾ। ਅਸੀਂ ਇਸ ਮੁੱਦਿਆਂ ਤੇ ਲੋਕਾਂ 'ਚ ਜਾ ਰਹੇ ਹਾਂ ਜਿਹੜੇ ਸਹੀ ਮੁੱਦੇ ਨੇ ਔਰ ਇਸ ਸੂਬੇ ਦੇ ਮੁੱਦੇ ਨੇ, ਸੂਬੇ ਨੂੰ ਬਚਾਉਣ ਦੀ ਗੱਲ ਹੈ ਔਰ ਇਸ ਸਰਕਾਰ ਨੂੰ ਮੈਸੇਜ ਦੇਣ ਦੀ ਗੱਲ ਹੈ। ਤੁਸੀਂ ਆਪ ਦੇਖੋ ਕਿਹੜੇ ਕਿਹੜੇ ਪਹੁੰਚੇ ਨੇ, ਤਮਾਮ ਲੀਡਰਸ਼ਿਪ ਪਹੁੰਚ
ਆਸ਼ੂ ਜੀ, ਕਹਿ ਸਕਦੇ ਜਿਹੜੇ ਕੰਮ ਕੀਤੇ ਹੋਏ ਆ ਉਹ ਬੋਲਦੇ ਪਏ ਆ।
ਉਹ ਅੱਜ ਯਾਦ ਕਰਦੇ ਆ ਪਿਛਲੇ 5 ਸਾਲ ਦੇ ਕੰਮ।
ਮੈਨੂੰ ਲੱਗਦਾ ਸਾਰਾ ਹੀ ਲੁਧਿਆਣਾ ਆ ਕੇ ਇੱਥੇ ਖੜ ਗਿਆ। ਅੱਜ ਜ਼ਰੂਰਤ ਕੀ ਆ ਕਿ ਆਮ ਆਦਮੀ ਪਾਰਟੀ ਦੀ 3 ਸਾਲਾਂ ਦੀ ਜਿਹੜੀ ਮਾੜੀ ਕਾਰਗੁਜ਼ਾਰੀ, ਇਹ ਅਸਲੀ ਗੱਲ ਹੈ, ਮੈਂਡੇਟ ਉਸ ਗੱਲ ਦਾ ਹੈਗਾ। ਪੰਜਾਬ ਦੇ ਲੋਕ ਸਿਆਣੇ ਆ, ਕਿਉਂਕਿ 3 ਸਾਲ ਪਹਿਲਾਂ ਜਿਹੜਾ ਮੈਂਡੇਟ ਮਿਲਿਆ ਸੀ ਉਹਦੇ ਵਿੱਚ ਸਿਵਾਏ ਸੋਸ਼ਲ ਮੀਡੀਆ ਤੋਂ ਇਹ ਦਿਖਾਉਣ ਤੋਂ ਵੀ ਅਸੀਂ ਬਹੁਤ ਕੁਝ ਕੀਤਾ, ਪੰਜਾਬ ਲਈ ਕੁਝ ਨਹੀਂ ਕੀਤਾ। ਪੰਜਾਬ ਦੀ ਲਾਅ ਐਂਡ ਆਰਡਰ, ਪੰਜਾਬ ਦੇ ਹਰ ਫੀਲਡ ਦੇ ਵਿੱਚ ਇਹ ਸਰਕਾਰ ਫੇਲ ਹੋਈ ਆ। ਔਰ ਸਭ ਤੋਂ ਵੱਡੀ ਗੱਲ ਜਿਹੜੀ ਆ, ਇਹ ਜਿਹੜੀ ਦਿੱਲੀ ਦੀ ਫੇਲਡ ਟੀਮ ਆ, ਉਹ ਹੁਣ ਕੰਟਰੋਲ ਕਰ ਰਹੀ ਆ ਪੰਜਾਬ ਨੂੰ। ਸੋ ਇਸ ਕਰਕੇ ਪੰਜਾਬੀਆਂ ਨੂੰ ਇਹ ਕਦੀ ਵੀ ਇਹ ਮਾਫਕ ਹੀ ਨਹੀਂ ਬੈਠਦੀਆਂ ਇਹ ਜਿਹੜੀਆਂ ਗੱਲਾਂ ਹੈਗੀਆਂ। ਔਰ ਆਉਣ ਵਾਲੇ ਸਮੇਂ 'ਚ ਜਦੋਂ 19 ਤਰੀਕ ਨੂੰ ਵੋਟਾਂ ਹੋਣਗੀਆਂ ਤੇ ਤੁਸੀਂ ਕਲੀਅਰ ਕੱਟ ਜਿਹੜਾ ਰਿਜ਼ਲਟ ਆ ਉਹ ਆਸ਼ੂ ਹੋਣਾਂ ਦੀ ਫੇਵਰ 'ਚ ਦੇਖੋਗੇ।
ਕਹਿ ਸਕਦੇ ਅੱਜ ਹੜ੍ਹ ਆਇਆ ਹੋਇਆ ਆਸ਼ੂ ਜੀ ਦੇ ਦਫ਼ਤਰ।
ਅੱਜ ਤੁਸੀਂ ਮੈਨੂੰ ਲੱਗਦਾ ਕਿ ਅਸੀਂ ਇੱਕ ਸਿੰਪਲ ਬੇਨਤੀ ਕੀਤੀ ਸੀਗੀ ਵੀ ਆਪਾਂ 11 ਵਜੇ ਜਿਹੜੇ ਆ ਆਸ਼ੂ ਜੀ ਨੇ ਕਾਗਜ਼ ਦਾਖਲ ਕਰਾਉਣ ਲੱਗੇ ਆ ਤੇ ਤੁਸੀਂ ਆਪ ਇਹਦੇ ਜਿਹੜੇ ਆ ਤੁਸੀਂ ਆਪ ਇਹਦੀ ਵਿਟਨੈਸ ਕਰ ਸਕਦੇ ਹੋ।
ਲੋਕਾਂ ਨੂੰ ਅਪੀਲ ਕੀ ਕਰਨਾ ਚਾਹੋਗੇ?
ਅਸੀਂ ਤਾਂ ਇਹ ਕਵਾਂਗੇ ਵੀ ਜਿਹੜਾ ਜਿਸ ਲੀਡਰ ਦੇ ਰੀੜ੍ਹ ਦੀ ਹੱਡੀ ਹੈਗੀ ਆ, ਅਸਲੀ ਗੱਲ ਹੈ ਬਹੁਤੇ ਲੀਡਰਾਂ ਦੀ ਰੀੜ੍ਹ ਦੀ ਹੱਡੀ ਹੈ ਨਹੀਂ।
ਸੋ ਅੱਜ ਸਾਨੂੰ ਰੀੜ੍ਹ ਦੀ ਹੱਡੀ ਵਾਲੇ ਲੀਡਰ ਨੂੰ ਚੂਜ਼ ਕਰਨਾ ਚਾਹੀਦਾ ਤਾਂ ਕਿ ਪੰਜਾਬ ਲਈ ਅਸੀਂ ਕੋਈ ਚੰਗੀ ਜਿਹੜੀ ਆ ਪਿਰਤ ਪਾ ਸਕੀਏ, ਪੰਜਾਬ ਲਈ ਚੰਗੇ ਜਿਹੜੇ ਆ ਰਸਤੇ ਜਿਹੜੇ ਉਹ ਤਲਾਸ਼ ਸਕੀਏ।
ਕਹਿ ਸਕਦੇ ਵੀ ਜਿਹੜੇ ਕੰਮ ਕੀਤੇ ਹੋਏ ਆ ਉਹ ਆ ਲੋਕ ਆ ਰਹੇ ਆ।
ਜਿਹੜੇ ਕੰਮ ਆਸ਼ੂ ਜੀ ਦੇ, ਮੈਨੂੰ ਲੱਗਦਾ ਜਿਹੜੇ ਲੁਧਿਆਣੇ ਦੇ ਕੰਮ ਖਾਸ ਕਰਕੇ ਆ, ਉਹ ਭਾਰਤ ਭੂਸ਼ਣ ਜੋ ਆਸ਼ੂ ਨੇ ਕੀਤੇ ਆ, ਇਹ ਅਰੋੜਾ ਜੀ ਤਾਂ ਮੈਨੂੰ ਲੱਗਦਾ ਆਪਣੀ ਗ੍ਰਾਂਟ ਵੀ ਜਿਹੜੀ ਵੰਡ ਨਹੀਂ ਸਕੇ।